ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਨੌਜਵਾਨਾਂ ਨੂੰ ਕੀਤਾ ਕਾਬੂ। ਮੋਟਰਸਾਈਕਲਾਂ ਉੱਤੇ ਜਾਅਲੀ ਆਰਸੀ ਅਤੇ ਜਾਅਲੀ ਨੰਬਰ ਪਲੇਟ ਲਗਾ ਕੇ ਲੁੱਟਾਂ ਖੋਹਾਂ ਕਰਦੇ ਸੀ। ਬੀਤੇ ਦਿਨੀਂ ਵੀ ਕਾਫੀ ਲੁੱਟਾਂ ਖੋਹਾਂ ਇਹਨਾਂ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੀਤੀਆਂ ਸੀ, ਜਿਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਤੇ ਹੁਣ ਇਹਨਾਂ ਨੂੰ ਸੁੱਟਦਾ ਸਲਾਖਾਂ ਦੇ ਪਿੱਛੇ। ਅੰਮ੍ਰਿਤਸਰ ਪੁਲਿਸ ਦੇ ਪੁਲਿਸ ਕਮਿਸ਼ਨਰ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਜਾ ਰਹੀ, ਜਿਹਦੇ ਦੱਸਿਆ ਜਾ ਰਿਹਾ ਕਿ ਇਹਨਾਂ ਵੱਲੋਂ ਇਹਨਾਂ ਕੋਲੋਂ ਹਥਿਆਰ ਵੀ ਜਿਹੜੇ ਕਾਬੂ ਕੀਤੇ ਗਏ ਆ, ਨਾਲ ਦੇ ਨਾਲ ਇਹਨਾਂ ਕੋਲੋਂ ਕਾਫੀ ਜਿਹੜੀ ਹੈਗੀ ਆ ਲੁੱਟਾਂ ਖੋਹਾਂ ਨੂੰ ਅੰਜਾਮ ਦਿੱਤਾ ਗਿਆ ਸੀ ਕਿ ਹੁਣ ਜਾਂਚ ਕੀਤੀ ਜਾ ਰਹੀ ਹੈਗੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੱਡੇ ਖੁਲਾਸੇ ਕੀਤੇ ਜਾਣਗੇ। ਲੇਕਿਨ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਉਹਨਾਂ ਹਥਿਆਰਾਂ ਦੀਆਂ, ਜਿਨ੍ਹਾਂ ਨੂੰ ਫੜ ਕੇ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ ਕਿ ਇਹਨਾਂ ਨੌਜਵਾਨਾਂ ਨੂੰ ਫੜ ਕੇ ਸੁੱਟਿਆ ਸਲਾਖਾਂ ਦੇ ਪਿੱਛੇ। ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ? ਬਣੇ ਰਹੋ Supreme Times ਚੈਨਲ ਦੇ ਨਾਲ।
ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਬੜੀ ਤੇਜ਼ੀ ਵਾਲੀ ਮੁਹਿੰਮ ਜਿਹੜੀ ਹੈ ਚਲਾਈ ਗਈ ਹੈ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ। ਉਹਦੇ ਤਹਿਤ ਆਰਮਜ਼ ਐਕਟ ਦੇ ਵਿੱਚ ਔਰ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਕਾਬੂ ਕੀਤਾ ਗਿਆ ਹੈ, ਜਿਹੜੇ ਕਿ ਜਾਅਲੀ ਨੰਬਰ ਲਾ ਕੇ ਤੇ ਜਾਅਲੀ ਆਰਸੀਆਂ ਤਿਆਰ ਕਰਕੇ ਵੀ ਆਪਣੇ ਕ੍ਰਾਈਮ ਨੂੰ ਅੰਜਾਮ ਦਿੰਦੇ ਸੀ। ਇਹਦੇ ਦੋ ਮੁੱਖ ਮੈਂਬਰ ਕਨਿਸ਼ਕ ਕੁੰਦਰਾ, ਜੋ ਕਿ ਐਨਮ ਸਿਨੇਮੇ ਦੇ ਬੈਕ ਸਾਈਡ ਦਾ ਰਹਿਣ ਵਾਲਾ ਹੈ ਤੇ ਤਕਰੀਬਨ ਉਮਰ ਇਹਦੀ ਅਠਾਰਾਂ ਸਾਲ ਹੈ, ਔਰ ਗੁਰਪ੍ਰੀਤ ਸਿੰਘ ਏਲੀਅਸ ਨਿਹਾਲਾ, ਇਹ ਕੋਟ ਖਾਲਸਾ ਕਿਸ਼ਨਕੋਟ ਇਸਲਾਮਾਬਾਦ ਦਾ ਹੈਗਾ, ਇਹਦੀ ਉਮਰ ਤਕਰੀਬਨ ਅਠਾਈ ਸਾਲ ਹੈ। ਇਹ ਦੋਨੇ ਮੁਲਜ਼ਮ ਜਿਹੜੇ ਇਹਨਾਂ ਦੇ ਪਹਿਲਾਂ ਵੀ, ਜਿਹੜਾ ਕਨਿਸ਼ਕ ਕੁੰਦਰਾ ਹੈਗਾ, ਇਹਦੇ ਤੇ ਮਕਬੂਲਪੁਰੇ ਦੇ ਵਿੱਚ ਇਹਨਾਂ ਨੇ ਕਾਫੀ ਵੱਡੀ ਵਾਰਦਾਤ ਕੀਤੀ ਸੀ ਨੌਵੇਂ ਮਹੀਨੇ ਚ ਦੋ ਹਜ਼ਾਰ ਤੇਈ ਚ ਵੀਹ ਤਰੀਕ ਨੂੰ, ਜਿਸ 'ਚ ਇਹਨਾਂ ਨੇ ਅਸਲਾ ਐਕਟ ਆਪਣੇ ਅਹ, ਗੋਲੀ ਵੀ ਚਲਾਈ ਸੀ, ਗੋ- ਦਿਖਾਇਆ ਵੀ ਸੀ ਪਿਸਤੌਲ। ਔਰ ਉਸ ਤੋਂ ਇਲਾਵਾ ਜਿਹੜਾ ਲੇਟੈਸਟ ਸਿਵਲ ਲਾਈਨ ਦੇ ਵਿੱਚ ਫੋਰ ਐਸ ਚੌਂਕ ਦੇ ਕੋਲ ਬੰਦਾ ਜਿਹੜਾ ਬਟਾਲੇ ਤੋਂ ਆ ਰਿਹਾ ਸੀ, ਉਹਨੂੰ ਇਹਨਾਂ ਨੇ ਲੁੱਟਿਆ ਸੀਗਾ। ਉਸ ਦਿਨ ਤੋਂ ਕਨਿਸ਼ਕ ਕੁੰਦਰਾ ਫਰਾਰ ਸੀਗਾ, ਪਰ ਇਹਨਾਂ ਦੀ ਅਹ, ਜਿਹੜਾ ਇਹ ਨਵਾਂ ਗੈਂਗ ਆਪਣਾ ਬਣਾ ਰਿਹਾ ਸੀਗਾ ਹੁਣ, ਇਹਦੇ ਚੋਂ ਚਾਰ ਪਿਸਟਲ ਤੇ ਰਾਉਂਡਸ ਤੇ ਇੱਕ ਟੌਏ ਪਿਸਟਲ ਤੇ ਇੱਕ ਜਾਅਲੀ ਕਾਗਜ਼ ਤੇ ਇੱਕ ਅਹ, ਜਿਹੜਾ ਮੋਟਰਸਾਈਕਲ ਹੈ ਉਹ ਮਿਲਿਆ ਇਹਨਾਂ ਤੋਂ। ਇਸ ਕੇਸ ਦੇ ਵਿੱਚ ਟੋਟਲ ਹੁਣ ਬਰਾਮਦਗੀ ਜਿਹੜੀ ਹੈ, ਪੰਜ ਜਿਹੜੇ ਵੈਪਨ ਆਪਾਂ ਕਹਿ ਸਕਦੇ ਹਾਂ, ਜਿਸ 'ਚ ਚਾਰ ਪਿਸਟਲ ਤੇ ਇੱਕ ਟੌਏ ਪਿਸਟਲ ਹੈ। ਇਹ ਲੋਕਾਂ ਦੇ ਅਹ, ਵਿੱਚ ਦਹਿਸ਼ਤ ਪਾਉਣ ਨੂੰ ਤੇ ਇਹ ਸਾਰਾ ਕੰਮ ਕਰਦੇ ਸੀ। ਇਸ ਤੋਂ ਇਲਾਵਾ ਜਿਹੜਾ ਜ਼ੀਰੋ ਟੋਲਰੈਂਸ ਸਾਡੀ ਪਾਲਿਸੀ ਹੈਗੀ ਹੈ ਕ੍ਰਾਈਮ ਦੇ ਅਗੇਂਸਟ, ਉਹਦੇ ਚ ਸਪੈਸ਼ਲ ਜੇ ਆਪਾਂ ਇਕੱਲੇ ਆਰਮਜ਼ ਐਕਟ ਦੀ ਗੱਲ ਕਰੂੰਗਾ ਮੈਂ ਅੱਜ, ਉਹਦੇ ਚ ਅਠਾਨਵੇਂ ਅਠਾਨਵੇਂ ਵੈਪਨਸ ਜਿਹੜੇ ਆ, ਬਾਈ ਗਿਆਰਾਂ ਦੋ ਹਜ਼ਾਰ ਤੇਈ ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀ, ਉੱਥੋਂ ਲੈ ਕੇ ਸਤਾਰਾਂ ਚਾਰ ਚੌਵੀ ਤੱਕ ਅਠਾਨਵੇਂ ਵੈਪਨਸ ਅਸੀਂ ਰਿਕਵਰ ਕਰ ਚੁੱਕੇ ਹਾਂ, ਜਿਹੜੇ ਕਿ ਨਜਾਇਜ਼ ਅਸਲਾ ਹੈ। ਔਰ ਇਹਦੇ ਚ ਅਠਵੰਜਾ ਬੰਦੇ ਅਸੀਂ ਫੜੇ ਆ, ਅਰੈਸਟ ਹੋਏ ਆ, ਜਿਹੜੇ ਕਿ ਆਰਮਸ ਇਲੀਗਲ ਦੇ ਵਿੱਚ ਡੀਲ ਕਰਦੇ ਸੀ। ਔਰ ਤੁਹਾਨੂੰ ਪਤਾ ਪਹਿਲਾਂ ਮੱਧ ਪ੍ਰਦੇਸ਼ ਤੇ ਹੋਰ ਸਾਰੀਆਂ ਨੈਟਵਰਕਸ ਜਿਹੜੇ ਬ੍ਰੇਕ ਕੀਤੇ।